ਬੱਚਿਆਂ ਦੇ ਰਾਹੀਂ ਦੇਸ਼ ਦਾ ਭਵਿੱਖ ਰੋਸ਼ਨ ਕਰਨ ਦੇ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਅਧਿਆਪਕਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਇਸ ਸੰਬੰਧੀ ਸਥਾਨਕ ਜਲੰਧਰ ਬਾਈਪਾਸ ਨੇੜੇ ਵਿਧਾਇਕ ਲੁਧਿਆਣਾ ਪੂਰਬੀ ਦਲਜੀਤ ਸਿੰਘ ਭੋਲਾ ਗਰੇਵਾਲ ਦੀ ਅਗਵਾਈ ਹੇਠ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਕਰੀਬ ਸਰਕਾਰੀ ਅਤੇ ਨਿੱਜੀ ਸਕੂਲਾਂ ਦੇ ਕਰੀਬ ਚਾਰ ਹਜ਼ਾਰ ਦੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ।
My name is Sudhir.
तो टीचर ਤੇ ਅੱਜ ਸਨਮਾਨਿਤ ਕੀਤਾ ਗਿਆ, ਕਿਹੋ
Pardon, sir?
आज ऑनर किया गया, कैसे?
अच्छा है काफ़ी और मेन की हमारे जैसे हमारी जो सिविलाइजेशन है, that is all about teachers को कैसे ऑनर करना है। एंड यहाँ पे तो हम गुरु को ब्रह्मा, विष्णु और महेश की तरह तरह सम्मानित करते हैं। एक जो सबसे बड़ी चीज़ है जो कि एक शिक्षक जो होता है, वो समाज को अपने साथ लेके चलता है। If the teacher is well informed and well knowledgeable person, तो सोसाइटी में भी उसका इम्पैक्ट देखने को मिलता है। तो मेरा ऐसा मानना है कि बिल्कुल वैसे ही उसी तरह से एक ऑनर किया जा रहा है और इसका इम्पैक्ट आगे भी पड़ेगा। टीचर पे भी एक मोटिवेशन मिलेगी, वो आगे और ज़्यादा सोसाइटी को अपलिफ्ट करने के लिए अपनी तरफ से best of the best facilitate करेंगे।
Pooja Devi ma'am, decent school Shakti Nagar से एज ए कोऑर्डिनेटर मैं बोलना चाहती हूँ कि ना हम एम एल ए सर का बहुत ही तहे दिल से शुक्रिया करना चाहते हैं कि उन्होंने हमें इतना ऊंचा दर्जा दिया। इसके लिए special thank you, M L A sir.
Manisha.
ਅੱਜ ਸਨਮਾਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ ਹੈ ਕਿ ਐਮਐਲਏ ਸਰ ਸਾਨੂੰ ਸਨਮਾਨਿਤ ਕਰ ਰਹੇ ਆ, ਟੀਚਰਸ ਨੂੰ, ਟੀਚਰਸ ਦੀ ਇੰਨੀ ਰਿਸਪੈਕਟ ਕਰ ਰਹੇ ਆ, ਕੇਅਰ ਕਰ ਰਹੇ ਆ ਕਿ ਉਹਨਾਂ ਨੇ ਟੀਚਰ ਦਾ ਦਰਜਾ ਦੱਸਿਆ, ਟੀਚਰ ਕੀ ਹੈ ਕਿਸੇ ਬੱਚੇ ਲਈ, ਕਿਸੇ ਵਿਦਿਆਰਥੀ ਲਈ, ਕਿ ਟੀਚਰ ਇੱਕ ਗੁਰੂ ਹੈ, ਇੱਕ ਟੀਚਰ ਇੱਕ ਮਾਂ ਹੈ ਬੱਚੇ ਲਈ, ਕਿ ਉਹ ਬੱਚੇ ਨੂੰ ਸਹੀ ਡਾਇਰੈਕਸ਼ਨ ਮਤਲਬ ਪ੍ਰਦਾਨ ਕਰਦੀ ਹੈ। ਠੀਕ ਹੈ, ਅਸੀਂ ਬਹੁਤ ਜ਼ਿਆਦਾ ਖੁਸ਼ ਹੈਗੇ ਕਿ ਫਸਟ ਟਾਈਮ ਅਸੀਂ ਐਮਐਲਏ ਸਰ ਨੂੰ ਮਿਲ ਰਹੇ ਹਾਂ।
ਜੀ।
ਹਾਂਜੀ।
ਲੱਗਦਾ ਕਿ ਕਿਹੜੀ ਕਲਾਸ ਕਿਹੜੀ ਕਲਾਸ ਨੂੰ ਪੜ੍ਹਾਉਂਦੇ ਹੋ ਤੁਸੀਂ?
ਹਾਂਜੀ, ਮੈਂ ਕੋਆਰਡੀਨੇਟਰ ਹਾਂ।
ਓਕੇ।
ਹਾਂਜੀ।
ਤੇ ਕਿ- ਤੁਹਾਡੇ ਕਾਫੀ ਸਾਥੀ ਵੀ ਆਏ ਹੋਣੇ, ਕਿਹੋ ਜਿਹਾ ਦੇਖਣ ਨੂੰ ਮਿਲਿਆ ਉਤਸ਼ਾਹ?
ਮਤਲਬ ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ, ਐਟਮੋਸਫੇਅਰ ਬਹੁਤ ਵਧੀਆ ਲੱਗ ਰਿਹਾ ਸਾਨੂੰ। ਲੱਗ ਰਿਹਾ ਹੁਣ ਸਾਨੂੰ ਨਾ ਗਰਮੀ ਨਹੀਂ ਫੀਲ ਹੋ ਰਹੀ, ਸਾਨੂੰ ਵਧੀਆ ਐਟਮੋਸਫੇਅਰ ਲੱਗ ਰਿਹਾ, ਸਾਨੂੰ ਇੰਜੋਏ ਕਰ ਰਹੇ ਅਸੀਂ ਉਹਨੂੰ। ਬੇਸ਼ੱਕ ਸਾਨੂੰ ਸੀਟਾਂ ਨਹੀਂ ਮਿਲੀਆਂ, ਪਰ ਅਸੀਂ ਪਿੱਛੇ ਸਟੈਂਡ ਹੋ ਕੇ ਇੰਜੋਏ ਕਰ ਰਹੇ ਹਾਂ।
Uh, my name is Preet.
Okay, ਅੱਜ ਸਨਮਾਨਿਤ ਕੀਤਾ ਗਿਆ, ਕਿਹੋ ਜਿਹਾ ਸਮਾਂ?
Basically, we b- felt very happy. This is the first time I felt that teachers are being uh, respected and they are given a chance to come at the stage. And basically, we we all felt very good. Uh, and the experience was good. Anna, the way they talked about the teachers, the qualities, the contributions, everything was very good.
ਤੇ ਤੁਸੀਂ ਇੱਥੇ ਆਏ ਹੋ, ਤੁਹਾਨੂੰ ਵੀ ਲੱਗਦਾ ਹੈ ਕਿ ਟੀਚਰ ਦਾ ਸਨਮਾਨ ਕਿਹਾ ਕਿ ਟੀਚਰ ਜਿਹੜਾ ਹੈ, ਮਾਂ ਤੇ ਮਾਂ ਪਿਓ ਤੇ ਟੀਚਰ ਤੁਹਾਡੇ ਦੋਸਤ ਨੇ, ਕਿਵੇਂ ਸਮਝਦੇ ਹੋ ਬੱਚਿਆਂ ਲਈ ਕਿੰਨਾ ਸੁਨੇਹਾ?
Uh, ਬੱਚਿਆਂ ਲਈ
ਉਹਨੇ ਕਿਹਾ ਜੀ ਇੱਕ ਪੇਰੈਂਟਸ ਤੇ ਟੀਚਰ ਦੋ ਦੋਸਤ ਹੁੰਦੇ ਨੇ, ਕਿਵੇਂ ਸਮਝਦੇ ਹੋ ਤੁਸੀਂ?
ਜੀਤ ਸਿੰਘ ਭੋਲਾ ਗਰੇਵਾਲ ਜੀ ਤੇ ਮੇਅਰ ਮੈਮ principal Inderjit ਕੌਰ ਜੀ ਸਨਮਾਨ ਕਰ ਰਹੇ ਆ ਸਾਰੇ ਸਟਾਫ ਦਾ।
ਮੈਂ ਬਿਲਕੁਲ ਸਹੀ ਸਮਝਦੀ ਹਾਂ ਇਸ ਗੱਲ ਨੂੰ, because ਬੱਚੇ ਸਾਡੇ ਕੋਲ ਆਪਣੇ ਦਿਨ ਦਾ ਜਿਹੜਾ ਸਭ ਤੋਂ ਜ਼ਿਆਦਾ ਟਾਈਮ ਹੈ, ਸਾਡੇ ਨਾਲ ਹੀ ਸਪੈਂਡ ਕਰਦੇ ਆ।
ਇੱਕ ਵਾਰ ਜ਼ੋਰਦਾਰ ਤਾੜੀਆਂ ਸਾਰੇ ਸਾਥੀਆਂ ਲਈ,
ਛੇ ਘੰਟੇ ਉਹ ਸਾਡੇ ਨਾਲ ਲਗਾਉਂਦੇ ਆ ਤੇ ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਪੈਰੈਂਟਸ ਵੀ ਵਰਕਿੰਗ ਹੈ, ਜ਼ਿਆਦਾ ਟਾਈਮ ਜਿਹੜੇ ਆ ਬੱਚੇ ਉਹ Teachers ਦੇ ਨਾਲ ਸਪੈਂਡ ਕਰਦੇ ਆ ਤੇ ਮੈਨੂੰ ਇਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਵੱਡਾ ਰੋਲ ਹੈ ਤੇ ਉਹਨਾਂ ਦੀ ਵੈਲਿਊਜ਼ ਡਿਵੈਲਪ ਕਰਨਾ, ਉਹਨਾਂ ਨੂੰ ਅੱਛੇ ਮੈਨਰਸ ਸਿਖਾਉਣਾ, ਇਹਦੇ ਵਿੱਚ Teachers ਦਾ ਬਹੁਤ ਵੱਡਾ ਹੱਥ ਹੈਗਾ।
ਸਾਰੇ ਟੀਚਰ ਸਾਹਿਬਾਨ ਲਈ। ਬਹੁਤ ਬਹੁਤ ਜੀ ਆਇਆਂ ਨੂੰ ਲਖਵਿੰਦਰ ਚੌਧਰੀ ਜੀ, ਵਾਰਡ ਨੰਬਰ ਪੰਜ ਤੋਂ ਕੌਂਸਲਰ ਸਾਹਿਬ, ਸਾਡੇ ਵੀਰ ਇੰਦਰਦੀਪ ਸਿੰਘ ਮਿੰਕੂ ਸਾਹਿਬ।
ਸਰ, ਅੱਜ ਟੀਚਰ ਡੇ ਮਨਾਇਆ ਜਾ ਰਿਹਾ ਹੈ, ਸੋ ਕਿਸ ਤਰ੍ਹਾਂ ਪਹਿਲੇ ਵੀ ਗੁਰੂ ਦਾ ਦਰਜਾ ਟੀਚਰਾਂ ਨੂੰ, ਕੀ ਕਹਿਣਾ?
ਬਹੁਤ ਬਹੁਤ ਧੰਨਵਾਦ ਕਰਦਾ ਗੁਰੂ ਜੀ ਦਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਗੁਰੂ ਬਗੈਰ ਗਤ ਨਹੀਂ ਹੈ। ਸਾਡੇ ਅਧਿਆਪਕ ਨੇ ਜਿਹੜੇ ਗੁਰੂ ਨੇ, ਤੇ ਗੁਰੂ ਦਾ ਸਨਮਾਨ ਕਰਨਾ ਬਹੁਤ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਜਿਹੜੇ ਅਧਿਆਪਕ ਸਾਹਿਬਾਨ ਨੇ ਇਹ ਸਾਡੇ ਸਮਾਜ ਦਾ ਉਹ ਅੰਗ ਨੇ ਸਿਜ ਇਸ ਜਿਸ ਬਗੈਰ ਸਾਡਾ ਸਮਾਜ ਅਧੂਰਾ ਵਾ, ਜਿਸ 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 ਬਗੈਰ ਸਾਡਾ ਸਮਾਜ ਅਧੂਰਾ ਵਾ। ਕਿਉਂਕਿ ਇਹ ਜਿਹੜੇ ਸਾਡੇ ਅਧਿਆਪਕ ਸਾਹਿਬਾਨ ਨੇ ਇਹ ਔਰ ਬੱਚੇ ਨੂੰ ਪੜ੍ਹਾ ਕੇ ਉਸ ਕਾਬਲ ਬਣਾਉਂਦੇ ਜਿਸ ਕਾਬਲ ਬਣ ਕੇ ਆਪਣੇ ਪੈਰਾਂ ਤੇ ਖੜਾ ਹੋ ਕੇ ਜਿੱਥੇ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਦਾ, ਤੇ ਉੱਥੇ ਉਹ ਸਮਾਜ ਦੀ ਸੇਵਾ, ਆਪਣੇ ਮਾਂ-ਬਾਪ ਦੀ ਸੇਵਾ ਤੇ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਂਦਾ। ਤੇ ਔਰ ਬਹੁਤ ਬਹੁਤ ਵਧਾਈ ਦਿੰਦਾ ਵਾਂ ਅਧਿਆਪਕਾਂ ਨੂੰ ਸਾਰਿਆਂ ਨੂੰ ਤੇ ਅਧਿਆਪਕ ਦਿਵਸ ਤੇ, ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਹੀ ਅਧਿਆਪਕ ਸਾਹਿਬਾਨਾਂ ਦਾ, ਕਿਉਂਕਿ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਸਾਰੇ ਹੀ ਔਰ ਸਰਕਾਰੀ ਸਾਰੇ ਅਧਿਆਪਕ ਸਾਹਿਬਾਨ, ਪ੍ਰਿੰਸੀਪਲ ਔਰ ਪ੍ਰਾਈਵੇਟ ਜਿੰਨੇ ਵੀ ਸਾਰੇ ਸਕੂਲ ਨੇ, ਸਾਰੇ ਇੱਥੇ ਆਏ ਨੇ, ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਲਗਾਤਾਰ ਔਰ ਮੈਂ ਮੈਨੂੰ ਪ੍ਰਮਾਤਮਾ ਨੇ ਬਲ ਬਖਸ਼ਿਆ, ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਲਗਾਤਾਰ ਇਹਨਾਂ ਦਾ ਸਨਮਾਨ ਕਰਦਾ ਆ ਰਹੇ ਹਾਂ। ਤੇ ਇਸ ਵਾਰੀ ਵੀ ਜਿਹੜਾ ਸਨਮਾਨ ਸੀ ਇਹਨਾਂ ਦਾ ਅਧਿਆਪਕ ਦਿਵਸ ਤੇ ਰੱਖਿਆ ਸੀ, ਉਸ ਟਾਈਮ ਹੜ੍ਹ ਆਉਣ ਕਰਕੇ ਡਿਲੇ ਕਰਨਾ ਪੈ ਗਿਆ ਤੇ ਇਸ ਕਰਕੇ ਹੁਣ ਇਹਨਾਂ ਦਾ ਸਨਮਾਨ ਰੱਖਿਆ ਗਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ, ਆਓ ਆਪਾਂ ਆਪਾਂ ਮਿਲ ਕੇ ਸਾਡੇ ਮਾਣਯੋਗ ਸਤਿਕਾਰਯੋਗ ਅਧਿਆਪਕ ਸਾਹਿਬਾਨ ਦਾ ਸਨਮਾਨ ਕਰੀਏ, ਉਹਨਾਂ ਦਾ ਸਤਿਕਾਰ ਕਰੀਏ, ਕਿਉਂਕਿ ਉਹ ਉਹਨਾਂ ਤੋਂ ਬਗੈਰ ਆਪਾਂ ਤਰੱਕੀ ਨਹੀਂ ਕਰ ਸਕਦੇ। ਔਰ ਮੈਂ ਤਾਂ ਇਹ ਬੇਨਤੀ ਕਰੂੰਗਾ ਸਾਰਿਆਂ ਨੂੰ, ਵਿਦਿਆਰਥੀਆਂ ਨੂੰ ਵੀ ਇਹ ਬੇਨਤੀ ਕਰੂੰਗਾ, ਆਪਾਂ ਆਪਣੇ ਦੋਸਤ ਬਣਾਉਣੇ ਆ, ਬਿਲਕੁਲ ਜ਼ਰੂਰ ਬਣਾਓ, ਪਰ ਸੱਚੇ ਦੋਸਤ ਤੁਹਾਡੇ ਦੋ ਹੀ ਨੇ, ਇੱਕ ਸਤਿਕਾਰਯੋਗ ਅਧਿਆਪਕ, ਦੂਜੇ ਤੁਹਾਡੇ ਮਾਤਾ ਪਿਤਾ, ਕਿਉਂਕਿ ਤੁਹਾਡੀ ਤਰੱਕੀ 'ਚ ਹਮੇਸ਼ਾ ਖੁਸ਼ੀ ਮੰਗਦੇ ਨੇ। ਔਰ ਤੁਹਾਡੇ ਮਾਂ-ਬਾਪ ਵੀ ਤੇ ਅਧਿਆਪਕ ਵੀ, ਜਦੋਂ ਵੀ ਕੋਈ ਬੱਚਾ ਤਰੱਕੀ ਕਰਦਾ, ਜਦੋਂ ਮਤਲਬ ਕਿ ਉੱਚੀ ਬੁਲੰਦੀ ਤੇ ਪਹੁੰਚਦਾ, ਤੇ ਉਹਦਾ ਅਧਿਆਪਕ ਜਾਂ ਮਾਂ-ਬਾਪ ਕੋਈ ਚਪੜਾਸੀ ਹੈ, ਉਹਦਾ ਬੇਟਾ ਡੀਸੀ ਲੱਗ ਜੇ, ਉਹ ਖੁਸ਼ੀ ਮਹਿਸੂਸ ਕਰ ਮਹਿਸੂਸ ਕਰਦਾ। ਔਰ ਜਿਹੜਾ ਅਧਿਆਪਕ ਦਾ ਬੱਚਾ ਪੜ੍ਹਾਇਆ ਹੋਇਆ ਕੋਈ ਵੱਡਾ ਅਫਸਰ ਬਣਦਾ ਵਾ ਤੇ ਉਹ ਮਾਣ ਮਹਿਸੂਸ ਕਰਦਾ, ਹਰ ਇੱਕ ਥਾਂ ਤੇ ਦੱਸਦਾ ਵੀ ਇਹ ਬੱਚੇ ਨੂੰ ਮੈਂ ਪੜ੍ਹਾਇਆ ਸੀ, ਅੱਜ ਉਹ ਡੀਸੀ ਲੱਗ ਗਿਆ, ਅੱਜ ਉਹ ਮੁੱਖ ਮੰਤਰੀ ਬਣ ਗਿਆ। ਤੇ ਉਹਨਾਂ ਉਹਨਾਂ ਦਾ ਸਤਿਕਾਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਤਾਂ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰੂੰਗਾ, ਪ੍ਰਮਾਤਮਾ ਸਾਡੇ ਅਧਿਆਪਕਾਂ ਨੂੰ ਤੰਦਰੁਸਤੀ ਬਖਸ਼ਣ, ਕਿਉਂਕਿ ਜੇ ਸਾਡੇ ਅਧਿਆਪਕ ਤੰਦਰੁਸਤ ਨੇ ਤੇ ਸਾਡਾ ਸਮਾਜ ਤੰਦਰੁਸਤ ਆ। ਜੇ ਸਾਡੇ ਅਧਿਆਪਕ ਤੰਦਰੁਸਤ ਹੋਣਗੇ ਤਾਂ ਵਧੀਆ ਢੰਗ ਨਾਲ ਪੜ੍ਹਾ ਸਕਣਗੇ ਤੇ ਫਿਰ ਸਾਡੇ ਬੱਚੇ ਤਰੱਕੀ ਕਰ ਸਕਣਗੇ, ਸਾਡਾ ਦੇਸ਼ ਤਰੱਕੀ ਕਰ ਸਕੇਗਾ।
ਕਿੰਨੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਸਰ?
ਅੱਜ ਤਕਰੀਬਨ ਚਾਰ ਹਜ਼ਾਰ ਦੇ ਕਰੀਬ ਵਿਧਾਨ ਸਭਾ ਹਲਕਾ ਪੂਰਬੀ ਦੇ ਸਰਕਾਰੀ ਔਰ ਪ੍ਰਾਈਵੇਟ ਸਕੂਲਾਂ ਦੇ ਜਿੰਨੇ ਵੀ ਅਧਿਆਪਕ ਸਾਹਿਬਾਨ ਨੇ, ਸਾਰਿਆਂ ਦਾ ਸਨਮਾਨ ਕੀਤਾ ਜਾ ਰਿਹਾ। ਤੁਸੀਂ ਠਾਠਾਂ ਮਾਰਦਾ ਇਕੱਠ ਦੇਖ ਰਹੇ ਹੋ ਔਰ ਲਿਸਟ ਮਤਲਬ ਕਿ ਬਾਹਰ ਬਣੀ ਹੋਈ ਆ, ਉਹ ਵੀ ਦੇਖ ਸਕਦੇ ਹੋ। ਅੱਜ ਹਜੇ ਕਾਫੀ ਸਕੂਲ ਰਹਿ ਗਏ ਤੇ ਮੈਨੂੰ ਫੋਨ ਆ ਰਹੇ, ਸਾਨੂੰ ਇਨਵਾਈਟ ਨਹੀਂ ਕੀਤਾ। ਅਗਲੀ ਵਾਰੀ ਉਹਨਾਂ ਨੂੰ ਵੀ ਇਨਵਾਈਟ ਕਰਾਂਗੇ ਤੇ ਉਹਨਾਂ ਦਾ ਸਨਮਾਨ ਕਰਾਂਗੇ। ਔਰ ਮੈਂ ਗਲਤੀ ਵੀ ਮੰਗਦਾ, ਬਲਕਿ ਗਲਤੀ ਦੀ ਮਾਫੀ ਮੰਗਦਾ, ਜੇ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਆ ਤੇ ਮੈਨੂੰ ਜ਼ਰੂਰ ਦੱਸਿਓ ਤਾਂ ਕਿ ਅਗਲੀ ਵਾਰੀ ਮੈਂ ਉਹ ਕਮੀ ਪੇਸ਼ੀ ਨਾ ਰਹਿਣ ਦੇਵਾਂ ਤੇ ਉਹਨੂੰ ਸੁਧਾਰ ਕੇ ਵੱਧ ਤੋਂ ਵੱਧ ਇਹਨਾਂ ਸਨਮਾਨ ਕੀਤਾ ਜਾਵੇ, ਵੱਧ ਤੋਂ ਵੱਧ ਸਤਿਕਾਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ, ਪੰਜਾਬ ਦੇਸ਼ ਦਾ ਉਹ ਟੁੱਟਵਾਂ ਅੰਗ ਹੈ ਔਰ ਜਿਸ ਨੇ ਸਭ ਤੋਂ ਵੱਡੀ ਕੁਰਬਾਨੀ ਕੀਤੀ ਹੈ। ਚਾਹੇ ਉਹ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਚਾਹੇ ਹਰੀ ਕ੍ਰਾਂਤੀ ਦੀ ਗੱਲ ਕਰਦੇ ਆ, ਪੰਜਾਬੀਆਂ ਨੇ ਪੂਰੇ ਦੇਸ਼ ਦੇ ਵਿੱਚ ਔਰ ਜੰਗਲਵਾਦ ਕਰਕੇ ਧਰਤੀ ਦਾ ਸੀਨਾ ਪਾੜ ਕੇ ਅੱਜ ਆਪਣੇ ਪੈਰਾਂ ਤੇ ਦੇਸ਼ ਨੂੰ ਖੜਾ ਕੀਤਾ। ਕਦੇ ਜਿਸ ਟਾਈਮ ਉਹ ਸਮਾਂ ਸੀਗਾ ਜਦੋਂ ਸਾਡਾ ਦੇਸ਼ ਦੂਜੇ ਦੇਸ਼ਾਂ ਤੋਂ ਅਨਾਜ ਮੰਗਦਾ ਸੀਗਾ, ਤੇ ਸਭ ਤੋਂ ਵੱਡਾ ਯੋਗਦਾਨ ਹੈ, ਸਭ ਤੋਂ ਵੱਡ ਵੱਧ ਇਨਕਮ ਟੈਕਸ ਦੇ ਰੂਪ 'ਚ, ਜੀਐਸਟੀ ਦੇ ਰੂਪ 'ਚ ਮਤਲਬ ਕਿ ਸਾਡਾ ਪੰਜਾਬ ਕੇਂਦਰ ਕੋਲ ਦੇ ਰਿਹਾ, ਤੇ ਸਾਡਾ ਹੱਕ ਬਣਦਾ। ਜੇ ਅੱਜ ਆਫਤ ਆਈ ਹੈ ਔਰ ਪਹਿਲਾਂ ਮਤਲਬ ਕਿ ਅੱਤਵਾਦ ਵੇਲੇ ਅੱਜ ਸਮਝ ਕੇ ਤਿੰਨ ਲੱਖ ਕਰੋੜ ਰੁਪਏ ਸਾਡੇ ਤੇ ਜਮ੍ਹਾਂ ਹੋ ਗਿਆ ਤੇ ਅੱਜ ਤੇ ਇਹ ਪੈਸੇ ਜਮ੍ਹਾਂ ਹੋ ਗਏ, ਤੇ ਮੈਂ ਬੇਨਤੀ ਕਰੂੰਗਾ, ਅਪੀਲ ਕਰੂੰਗਾ ਪ੍ਰਧਾਨ ਮੰਤਰੀ ਸਾਹਿਬ ਨੂੰ, ਪ੍ਰਧਾਨ ਮੰਤਰੀ ਸਾਹਿਬ, ਜਿਹੜਾ ਪੰਜਾਬ ਆ ਔਰ ਜਿਹੜਾ ਦੇਸ਼ ਦਾ ਟੁੱਟਵਾਂ ਅੰਗ ਆ, ਮਤਲਬ ਕਿ ਨਿਖੜਵਾਂ ਅੰਗ ਆ, ਤੇ ਇਹਦੀ ਜਿਹੜੀ ਮਤਲਬ ਕਿ ਅੱਜ ਹੜ੍ਹਾਂ ਦੀ ਮਤਲਬ ਕਿ ਮਾਰ ਵੱਜੀ ਆ, ਇਹਦੇ ਮਤਲਬ ਕਿ ਆਪਣੀ ਜੋ ਬਣਦਾ ਸਾਡਾ ਹੱਕ ਦਿਓ ਉਹਨਾਂ ਨੂੰ। ਮਤਲਬ ਕਿ ਜਿਹੜੇ ਕਿਸਾਨ ਅੱਜ ਮਤਲਬ ਕਿ ਸਮਝੋ ਕਹਿ ਸਕਦੇ ਆ ਰੋਟੀ ਦੇ ਆਵਾਚਾਰ ਹੋ ਗਏ, ਘਰ ਵੀ ਮਤਲਬ ਕਿ ਢਹਿ ਗਏ, ਸਕੂਲ ਵੀ ਢਹਿ ਗਏ, ਬਿਲਡਿੰਗਾਂ ਢਹਿ ਗਈਆਂ, ਗੁਰਦੁਆਰੇ ਮੰਦਿਰ ਵੀ ਢਹਿ ਗਏ, ਤੇ ਉਹਨਾਂ ਦੀ ਮਦਦ ਕਰਨਾ ਉਹਦਾ ਫਰਜ਼ ਬਣਦਾ, ਉਹਨਾਂ ਦੀ ਮਤਲਬ ਕਿ ਮਿਸ਼ਨ ਡਿਊਟੀ ਬਣਦੀ ਹੈ ਤੇ ਉਹ ਡਿਊਟੀ ਕਰਨ, ਤਾਂ ਕਿ ਇਹਦੇ 'ਚ ਆਪਾਂ ਸਿਆਸਤ ਨਾ ਕਰੀਏ, ਆਪਾਂ ਲੋੜਵੰਦਾਂ ਦੀ ਮਦਦ ਕਰੀਏ, ਪੰਜਾਬ ਨੂੰ ਪੈਰਾਂ ਤੇ ਖੜਾ ਕਰੀਏ, ਤਾਂ ਕਿ ਪੰਜਾਬ ਨੇ ਦੇਸ਼ ਨੂੰ ਪੈਰਾਂ ਤੇ ਖੜਾ ਕੀਤਾ।
ਸਰ, ਇੱਕ ਆਖਰੀ ਸਵਾਲ ਹੈ। ਰਾਜ ਬੰਦਾ ਜਿਹੜਾ ਆਪਣਾ ਰਾਜਵੀਰ ਜਵੰਦਾ ਦੀ ਡੈਥ ਹੋਈ ਹੈ, ਸੋ ਅਵਾਰਾ ਪਸ਼ੂਆਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਆ, ਕਿਉਂਕਿ ਕਾਊ ਸੈਸ ਬਹੁਤ ਇਕੱਠਾ ਕੀਤਾ ਜਾਂਦਾ ਹੈ। ਸੋ ਲੱਗਦਾ ਹੈ ਕਿ ਇਹਨਾਂ ਦਾ ਪ੍ਰਬੰਧਨ ਕਰਨ ਦੀ ਲੋੜ ਹੈ।
ਸਮਝਿਆ ਨਹੀਂ ਤੁਹਾਡੀ ਗੱਲ।
ਸਰ, ਰਾਜਵੀਰ ਜਵੰਦਾ ਦੀ ਮੌਤ ਹੋ ਗਈ ਹੈ ਸੜਕ ਹਾਦਸੇ ਦੇ ਵਿੱਚ ਤੇ ਅਵਾਰਾ ਪਸ਼ੂ ਕਾਰਨ ਬਣੇ ਆ, ਕਿਸ ਤਰ੍ਹਾਂ ਦੇਖਦੇ ਹੋ, ਪ੍ਰਬੰਧਨ ਦੀ ਲੋੜ ਹੈ ਇਸ ਨੂੰ?
ਬਿਲਕੁਲ ਬਿਲਕੁਲ, ਮੈਂ ਤਾਂ ਤੁਸੀਂ ਦੇਖਿਆ ਹੋਣਾ ਵੀ ਵਿਧਾਨ ਸਭਾ ਦੇ ਵਿੱਚ ਵੀ ਇਹ ਸਵਾਲ ਉਠਾਇਆ ਸੀਗਾ ਜ਼ੀਰੋ ਆਵਰ ਦੇ ਵਿੱਚ, ਤੇ ਅੱਜ ਲੋੜ ਆ ਤੇ ਔਰ ਇਹਦੇ ਵਾਸਤੇ ਮਤਲਬ ਕਿ ਆਪਾਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪੈਣਾ। ਸਰਕਾਰ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਆ ਔਰ ਕੇਂਦਰ ਨੂੰ ਵੀ ਇਹਦੇ ਤੇ ਮਤਲਬ ਕਿ ਧਿਆਨ ਦੇਣਾ ਪੈਣਾ ਵਾ, ਕਿਉਂਕਿ ਮਤਲਬ ਕਿ ਅੱਧੇ ਤੋਂ ਵੱਧ ਮਤਲਬ ਕਿ ਸਾਡੇ ਮਤਲਬ ਕਿ ਜਿਹੜੇ ਸੋਰਸ ਨੇ, ਜਿਹੜਾ ਰੈਵਨਿਊ ਆ, ਉਹ ਕੇਂਦਰ ਲੈ ਜਾਂਦਾ ਵਾ। ਕੇਂਦਰ ਨੂੰ ਇਸ ਤੇ ਮਤਲਬ ਕਿ ਧਿਆਨ ਦੇਣਾ ਚਾਹੀਦਾ ਤਾਂ ਕਿ ਆਪਾਂ ਇਹਨਾਂ ਜਿਹੜੇ ਕੀਮਤੀ ਜਾਨਾਂ ਬਚ ਸਕਣ। ਔਰ ਮੈਂ ਬੇਨਤੀ ਕਰਦਾ ਉਹਨਾਂ ਲੋਕਾਂ ਨੂੰ ਵੀ ਜਿਹੜੇ ਅਵਾਰਾ ਪਸ਼ੂ ਛੱਡਦੇ ਨੇ, ਜਦੋਂ ਜਿੰਨਾ ਚਿਰ ਉਹ ਦੁੱਧ ਦਿੰਦਾ ਓਨਾ ਚਿਰ ਉਹ ਮਤਲਬ ਕਿ ਆਪਣੇ ਕੋਲ ਰੱਖਦੇ ਨੇ, ਉਸ ਤੋਂ ਬਾਅਦ ਖੋਲ੍ਹ ਕੇ ਸੰਗਲ ਛੱਡ ਦਿੰਦੇ ਤੇ ਉਹਦੇ ਨਾਲ ਕੀਮਤੀ ਜਾਨਾਂ ਜਾ ਰਹੀਆਂ, ਹਾਦਸੇ ਹੋ ਰਹੇ ਨੇ ਔਰ ਆਪਣਾ ਮਤਲਬ ਕਿ ਦੇਸ਼ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ।
ਜਿਹੜੇ ਛੱਡਦੇ ਉਹਨਾਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਕਾਰਵਾਈ ਵੀ ਹੋਊਗੀ ਔਰ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ, ਕਿਉਂਕਿ ਦੇਖੋ ਆਪਾਂ ਸਾਰੇ ਹੀ ਇਸ ਦੇਸ਼ ਦੇ ਵਾਸੀ ਆ, ਆਪਾਂ ਇੱਕ ਪਰਿਵਾਰ ਆ। ਜੇ ਪਰਿਵਾਰ ਦਾ ਕੋਈ ਮੈਂਬਰ, ਜਿਵੇਂ ਰਾਜਵੀਰ ਜਵੰਦਾ ਅੱਜ ਐਕਸੀਡੈਂਟ ਨਾਲ ਮਤਲਬ ਕਿ ਡੈਥ ਹੋ ਗਈ ਤੇ ਉਹ ਸਾਡਾ ਪਰਿਵਾਰ ਦਾ ਮੈਂਬਰ ਸੀਗਾ ਸਾਡਾ, ਤੇ ਉਹ ਪਰਿਵਾਰ ਦਾ ਮੈਂਬਰ ਜਾਂਦਾ ਤੇ ਦੁੱਖ ਹੁੰਦਾ ਵਾ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਆਪਾਂ ਜਿੰਨਾ ਚਿਰ ਚੋਨੇ ਆ, ਜਿੰਨਾ ਚਿਰ ਆਪਾਂ ਨੂੰ ਦੁੱਧ ਦਿੰਦਾ ਓਨਾ ਚਿਰ ਆਪਣੇ ਕੋਲ ਰੱਖਦੇ ਆ, ਤੇ ਉਸ ਤੋਂ ਬਾਅਦ ਨਾ ਸੜਕਾਂ ਤੇ ਛੱਡੀਏ, ਉਹਨਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰੀਏ, ਗਊਸ਼ਾਲਾ ਛੱਡੀਏ ਤੇ ਔਰ ਆਪਾਂ ਸਾਰੇ ਇਕੱਠੇ ਹੋ ਕੇ ਇਹਦਾ ਪ੍ਰਬੰਧ ਕਰੀਏ।